ਪੰਜਾਬ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਵੀਹ ਨਵੰਬਰ ਨੂੰ VOTING ਹੋਣੀ ਹੈ ਤੇ ਤੇਈ ਨਵੰਬਰ ਨੂੰ ਨਤੀਜੇ ਆਉਣੇ ਨੇ। ਉੱਥੇ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਲੈ ਕੇ ਹੁਣ ਹਰ ਇੱਕ ਉਮੀਦਵਾਰ ਦੇ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ। ਇਸੇ ਦੇ ਚੱਲਦੇ ਆਪ ਉਮੀਦਵਾਰ ਗੁਰਦੀਪ ਰੰਧਾਵਾ ਦੇ ਹੱਕ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਕਿਲ੍ਹਾ ਲਾਲ ਸਿੰਘ ਤੋਂ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਰਸਤੇ ਦੇ ਵਿੱਚ ਲੋਕਾਂ ਦੇ ਵੱਲੋਂ ਰੋਡ ਸ਼ੋਅ ਦਾ ਭਰਵਾਂ ਸਵਾਗਤ ਕੀਤਾ ਗਿਆ। ਮੰਤਰੀ ਧਾਲੀਵਾਲ ਤੇ ਵਿਧਾਇਕ ਜਿਨ੍ਹਾਂ ਨੇ ਇੱਥੇ ਜਿੱਤ ਦਾ ਦਾਅਵਾ ਠੋਕਿਆ ਤੇ ਤੇ ਉਹਨਾਂ ਕਿਹਾ ਕਿ ਇਸ ਵਾਰ ਡੇਰਾ ਬਾਬਾ ਨਾਨਕ ਦੇ ਲੋਕ ਬਦਲਾਅ ਚਾਹੁੰਦੇ ਨੇ ਤੇ ਲੋਕ ਹੰਕਾਰ ਤੇ ਆਕੜ ਨੂੰ ਭੰਨਣਾ ਚਾਹੁੰਦੇ ਨੇ। ਇਸ ਵਾਰ ਲੋਕ ਗੁਰਦੀਪ ਰੰਧਾਵਾ ਨੂੰ ਵੱਡੀ ਲੀਡ ਦੇ ਨਾਲ ਜਿੱਤ ਦੇ ਕੇ ਵਿਧਾਨ ਸਭਾ ਭੇਜਣਗੇ। ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਪਤਾ ਤੇਈ ਤਰੀਕ ਨੂੰ ਚੱਲ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਸੁੱਚਾ ਸਿੰਘ ਲੰਗਾਹ ਦੀ ਇਕੱਤੀ ਮੈਂਬਰੀ ਟੀਮ ਦੇ ਵੱਲੋਂ ਆਪ ਉਮੀਦਵਾਰ ਨੂੰ ਸਮਰਥਨ ਦੇਣ ਦੇ ਲਈ ਵੀ ਧੰਨਵਾਦ ਕੀਤਾ।
ਆਖਰੀ ਦਿਨ ਹੈ ਪ੍ਰਚਾਰ ਦਾ, ਡੇਰੇ ਦੇ ਲੋਕਾਂ ਦਾ ਬਹੁਤ ਵੱਡਾ ਰਿਸਪਾਂਸ ਹੈ। ਅਸੀਂ ਬਸ ਹਲਕੇ 'ਚ ਇੱਕ ਸੱਦਾ ਦੇ ਰਹੇ ਹਾਂ ਕਿ ਡੇਰੇ ਬਾਬੇ ਨਾਨਕ ਵਾਲਿਓ, ਪਰਿਵਾਰਵਾਦ ਤੇ ਹੰਕਾਰ ਦਾ ਅੰਤ ਕਰ ਦਿਓ, ਐਤਕਾਂ ਬਸ ਖਤਮ ਕਰ।
ਦੋਨੋਂ ਪਾਰਟੀਆਂ ਕਹਿ ਰਹੀਆਂ ਨੇ ਕਿ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ
ਤੁਸੀਂ ਵੀ ਕੱਲ ਮਿਲ ਕੇ ਆਏ ਹੋ ਬਿਸ਼ਪ ਰਿਆਜ਼ ਨੂੰ।
ਸਰ, ਵੀਹ ਤਰੀਕ ਸ਼ਾਮ ਨੂੰ ਪਤਾ ਲੱਗੂਗਾ ਕ੍ਰਿਸਚਨ ਭਾਈਚਾਰਾ ਕਿਹਦੇ ਨਾਲ ਹੈ।
ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹਨਾਂ ਨੇ ਰੱਜ ਕੇ ਲੁੱਟਿਆ ਇਨਕਲਾਬ ਦੇ ਨਾਂ ਤੇ।
ਨਹੀਂ, ਉਹ ਉਹ ਕੀ ਕਹਿੰਦਾ, ਛੱਡੋ, ਹੋਰ ਕੋਈ ਨਾ ਲਓ, ਪਰ ਦਫਾ ਕਰੋ, ਹੋਰ ਕੀ ਪਤਾ ਨਾ ਲਓ।
ਹੋਰ ਹੋਰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ?
ਨਹੀਂ, ਅਸੀਂ ਕਹਿੰਦੇ ਹਾਂ ਕਿ ਡੇਰੇ ਦੇ ਲੋਕਾਂ ਨੂੰ ਮੌਕਾ ਮਿਲਿਆ ਤੇ ਆਪਣਾ ਜਿਹੜਾ ਪਰਿਵਾਰਵਾਦ ਹੈ ਉਹ ਡੇਰੇ ਬਾਬੇ ਨਾਨਕ ਤੋਂ ਖਤਮ ਕਰਨਾ, ਹੰਕਾਰ ਹਉਮੈ ਉਹ ਸਾਰਾ ਖਤਮ ਕਰਨਾ, ਬਸ ਇਹੀ ਹੈ ਇਸ ਵਾਰ ਇਲੈਕਸ਼ਨ।
ਜੀ। ਸੁੱਚਾ ਸਿੰਘ ਲੰਗਾਹ ਨੇ ਕੱਲ ਆਪਣੀ ਮੈਂਬਰ ਕਮੇਟੀ ਤੋੜ ਦਿੱਤੀ, ਇਕੱਤੀ ਮੈਂਬਰ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦਾਂਗੇ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਉਹਨਾਂ ਦਾ ਧੰਨਵਾਦ, ਉਹਨਾਂ ਨੇ ਚੰਗੀ ਸੋਚ ਦੀ ਸਾਥ ਦਿੱਤਾ ਤੇ ਬਹੁਤ ਅਕਾਲੀ ਵਰਕਰ ਸਾਰੇ ਆਪਣੇ ਨਾਲ ਕੰਮ ਕਰ ਰਹੇ ਪਿੰਡਾਂ ਵਿੱਚ ਤੇ ਵੱਡੀ ਮਿਲੂਗੀ ਗੁਰਦੀਪ ਸਿੰਘ ਰੰਧਾਵੇ ਨੂੰ।
<laughs> ਬਿਲਕੁਲ ਜੀ, ਇਹ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੱਬਣ ਨਹੀਂ ਦੇਣਾ। ਇਸ ਵਾਰ ਹੰਕਾਰ ਦੀ ਲੜਾਈ ਔਰ ਇੱਕ ਪਾਸੇ ਇਮਾਨਦਾਰੀ ਦੀ ਲੜਾਈ ਚੱਲ ਰਹੀ ਹੈ ਔਰ ਮੈਨੂੰ ਮਾਣ ਹੈ ਜਿੰਨਾ ਡੇਰਾ ਬਾਬਾ ਨਾਨਕ ਦਾ ਪਿਆਰ ਔਰ ਫਤਵਾ ਮਿਲ ਰਿਹਾ, ਇਸ ਵਾਰ ਇੱਕ ਵੱਖਰਾ ਡੇਰਾ ਬਾਬਾ ਨਾਨਕ ਚ ਮਾਹੌਲ ਵੇਖਣ ਨੂੰ ਮਿਲੂਗਾ ਜੀ।
ਕ੍ਰਿਸਚਨ ਭਾਈਚਾਰੇ ਨੂੰ ਵੀ ਕੱਲ ਮਿਲ ਕੇ ਆਏ ਹੋ, ਦੋਨੋਂ ਪਾਰਟੀਆਂ ਕਹਿ ਰਹੀਆਂ ਕ੍ਰਿਸਚਨ ਭਾਈਚਾਰਾ ਸਾਡੇ ਨਾਲ।
ਦੇਖੋ ਜੀ, ਕਹਿਣ ਨਾਲ ਕੁਝ ਨਹੀਂ ਹੁੰਦਾ। ਸੋ ਕਹਿਣ ਦਾ ਭਾਵ ਇਹ ਹੁਣ ਵੋਟਾਂ 'ਚ ਪਤਾ ਲੱਗੂਗਾ ਵੀ ਕਿੱਧਰ ਨੂੰ ਸਾਥ ਦਿੰਦੇ ਨੇ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਉਹ ਪਰਿਵਾਰ ਚਟਾਨ ਬਣ ਕੇ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਖੜਿਆ ਹੈ।
ਸੁੱਚਾ ਸਿੰਘ ਲੰਗਾਹ ਵੱਲੋਂ ਜਿਹੜੀ ਇਕੱਤੀ ਮੈਂਬਰੀ ਕਮੇਟੀ ਸੀ ਉਹਨਾਂ ਨੇ ਬਣਾਈ, ਉਹ ਵੀ ਤੋੜ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਉਹਨਾਂ ਨੇ ਸਾਡਾ ਸਮਰਥਨ ਦਿੱਤਾ। ਠੀਕ ਹੈ ਜੀ, ਤੇ ਬਾਕੀ ਇਹ ਹੈ ਵੀ ਜਿਉਂ-ਜਿਉਂ ਦਿਨੋਂ ਦਿਨ ਆਪਾਂ ਬੀਤਦੇ ਜਾ ਰਹੇ ਹਾਂ, ਤਿਉਂ-ਤਿਉਂ ਕਾਫਲਾ ਵੱਧਦਾ ਜਾ ਰਿਹਾ। ਸਰਪੰਚ ਸਾਹਿਬ ਸਾਡੇ, ਸਮੁੱਚੀ ਟੀਮ ਸਾਡੀ, ਪਰਿਵਾਰ ਇਹ ਕੋੜਮਾ ਬੜਾ ਵੱਧ ਚੁੱਕਿਆ ਜੀ। ਇਹਨੂੰ ਹੁਣ ਉਹ ਕਹਿੰਦੇ ਨਾ ਹਟਾਉਣਾ ਜਾਂ ਢਾਉਣਾ ਬੜਾ ਔਖਾ ਹੈ। ਕਹਿੰਦੇ ਸੀ ਨਾ ਵੀ ਇਹਨਾਂ ਨੂੰ ਸਰਪੰਚ ਨਹੀਂ ਲੱਭਣੇ ਪਿੰਡਾਂ 'ਚ ਖਿਲਾਰਨ ਵਾਸਤੇ, ਹੁਣ ਪਿੰਡਾਂ ਦੇ ਸਰਪੰਚ ਹੀ ਜਵਾਬ ਦੇ ਰਹੇ, ਅਸੀਂ ਥੋੜ੍ਹਾ ਦੇ ਰਹੇ ਹਾਂ।
ਰਾਜਸਥਾਨ ਦੀਆਂ ਗੱਡੀਆਂ ਬੜੀਆਂ ਮਸ਼ਹੂਰ ਆ, ਕੱਲ ਫੜ ਵੀ ਲਈ ਗਈ ਜੀ ਸ਼ਰਾਬ।
ਬਸ ਵੇਖੀ ਜਾਓ ਬਣਦਾ ਕੀ ਕੀ ਹੈ, ਤੁਹਾਡੇ ਸਾਹਮਣੇ ਹੋਊਗਾ ਸਭ ਕੁਝ।